ਤੁਸੀਂ ਦੇਖ ਰਹੇ ਕਿ ਅੱਜ ਜੋ ਕਿਸਾਨ ਮਜ਼ਦੂਰ ਕਮੇਟੀ ਵੱਲੋਂ ਜੋ amritsar ਦੀਆਂ ਸੜਕਾਂ ਦੇ ਉੱਪਰ ਜਿਹੜਾ ਝੋਨਾ ਖਿਲਾਰ ਕੇ ਜਿਹੜਾ ਭਾਈ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਵਾ, ਜੋ ਮੰਡੀਆਂ ਦੇ ਵਿੱਚ ਇਸ ਟਾਈਮ ਤੇ ਝੋਨੇ ਦੀ ਫਸਲ ਬਾਸਮਤੀ 1509 ਦੀ ਫਸਲ ਜਿਹੜੀ ਰੁੜ ਰਹੀ ਆ, ਉਹਦੇ ਵਿਰੋਧ ਦੇ ਵਿੱਚ ਜਿਹੜਾ ਵਾ ਮੰਡੀਆਂ ਦੇ ਵਿੱਚ ਜਿਹੜਾ ਲੁੱਟ ਹੋਣ ਕਰਕੇ ਕਿਸਾਨ ਅੱਜ ਬਹੁਤ ਨਾਰਾਜ਼ ਆ ਇਹਨਾਂ ਗੱਲਾਂ ਤੋਂ। ਸਭ ਕਾਸੇ ਦੇ ਵਿਰੋਧ ਦੇ ਵਿੱਚ ਜਿਹੜਾ ਵਾ ਸੜਕਾਂ 'ਤੇ ਝੋਨਾ ਖਿਲਾਰ ਕੇ ਰੋਸ ਪ੍ਰਦਰਸ਼ਨ ਜਿਹੜਾ ਕੀਤਾ ਜਾ ਰਿਹਾ ਵਾ। ਕਿਸਾਨ ਬਹੁਤ ਬੇਤਹਾਸ਼ਾ ਨਾਰਾਜ਼ ਆ। ਸੋ ਇਸ ਕਰਕੇ ਤੁਹਾਡੇ ਸਾਹਮਣੇ ਤੁਸੀਂ ਵੇਖ ਸਕਦੇ ਵੀ ਵੱਡੀ ਤਾਦਾਦ ਦੇ ਵਿੱਚ ਜਿਹੜਾ ਵਾ ਸੜਕਾਂ 'ਤੇ ਝੋਨਾ ਖਿਲਾਰ ਕੇ ਆਪਣਾ ਰੋਸ ਪ੍ਰਦਰਸ਼ਨ ਕਿਸਾਨ ਕਰ ਰਹੇ ਆ। ਜਿਹੜੀ ਪੁੱਤਾਂ ਵਾਂਗ ਪਾਲੀ ਹੋਈ ਕਿਸਾਨ ਜਿਹੜੀ ਫਸਲ ਆ, ਕਿਉਂਕਿ ਉਹਨੂੰ ਅੱਜ ਮੰਡੀਆਂ ਦੇ ਵਿੱਚ ਸਹੀ ਰੇਟ 'ਤੇ ਚੁੱਕਿਆ ਨਹੀਂ ਜਾ ਰਿਹਾ। ਸਿਰਫ ਕੱਲ੍ਹ 1800 ਰੁਪਈਏ ਨੂੰ ਜਿਹੜੀ ਆ ਉਹ 1509 ਵਿਕੀ ਆ ਤੇ ਬਹੁਤ ਨਾਰਾਜ਼ਗੀ ਕਿਸਾਨਾਂ ਦੇ ਮਨਾਂ ਦੇ ਵਿੱਚ। ਸੋ ਤੁਸੀਂ ਵੇਖ ਸਕਦੇ ਵੀ ਸੜਕਾਂ 'ਤੇ ਕਿਸਾਨ ਜਿਹੜਾ ਝੋਨਾ ਖਿਲਾਰ ਰਹੇ ਆ। ਸੋ ਬੜੇ ਦੁੱਖ ਦੀ ਖਬਰ ਆ ਭਾਈ ਇਹ। ਮੋਦੀ ਸਰਕਾਰ ਦੇ ਮੁਰਦਾਬਾਦ ਦੇ ਨਾਅਰੇ ਲਾਏ ਜਾ ਰਹੇ ਆ। ਸੋ ਸੋਚੀ ਸਮਝੀ ਚਾਲ, ਬੜੀ ਕੋਝੀ ਚਾਲ ਆ ਸਰਕਾਰ ਦੀ, ਕਿਸਾਨਾਂ ਨੂੰ ਇਸ ਤਰੀਕੇ ਦੇ ਨਾਲ ਖਤਮ ਕਰਨਾ, ਇਸ ਕਿਸਾਨਾਂ ਦੀ ਫਸਲ ਨਾ ਚੁੱਕਣੀ, ਇਹ ਬੜੀਆਂ ਕੋਝੀਆਂ ਚਾਲਾਂ ਵਾ ਸਰਕਾਰ ਦੀਆਂ, ਮਾੜੀਆਂ ਨੀਤੀਆਂ ਇਸ ਤੋਂ ਸਾਬਤ ਹੁੰਦੀਆਂ ਵਾ। ਕਿਉਂਕਿ ਸਰਕਾਰਾਂ ਕਿਸਾਨਾਂ ਦੁਆਰਾ ਕੀਤੇ ਹੋਏ ਕਿਸਾਨ protest ਤੋਂ ਜਿਹੜੀਆਂ ਵਾ ਕਿਤੇ ਨਾ ਕਿਤੇ ਉਹਦਾ ਅੰਦਰ ਖਾਤੇ ਸਰਕਾਰ ਵਿਰੋਧ ਕਰ ਰਹੀ ਆ, ਕਿਉਂਕਿ ਕਿਸਾਨ ਆਪਣੀ ਹੱਕੀ ਮੰਗਾਂ ਮੰਗਦੇ ਆ ਤੇ ਉਹ ਗੁੱਸਾ ਜਿਹੜੀ ਸਰਕਾਰ ਇਸ ਤਰੀਕੇ ਦੇ ਨਾਲ ਕਿਸਾਨਾਂ ਦੇ ਕੱਢ ਰਹੀ ਕਿ ਕਿਸਾਨ ਦੀ ਫਸਲ ਜਿਹੜੀ ਉਹ ਚੁੱਕੀ ਨਹੀਂ ਜਾ ਰਹੀ ਤੇ ਕਿਸਾਨ ਉਸੇ ਨਿਰਾਸ਼ਾ ਵਿੱਚ ਆ ਕੇ ਜਿਹੜਾ ਉਹ ਸੜਕਾਂ 'ਤੇ ਆਪਣਾ ਜਿਹੜਾ ਝੋਨਾ ਖਿਲਾਰ ਰਿਹਾ ਕਿ ਮੰਡੀਆਂ ਦੇ ਵਿੱਚ ਜਿਹੜੀ ਫਸਲ ਰੁਲ ਰਹੀ ਆ। ਆਏ ਹਾਏ ਹਾਏ ਹਾਏ, ਮੁਰਦਾਬਾਦ ਮੁਰਦਾਬਾਦ। ਤੁਸੀਂ ਦੇਖ ਰਹੇ ਕਿ ਅੱਜ ਜੋ ਕਿਸਾਨ ਮਜ਼ਦੂਰ ਕਮੇਟੀ ਵੱਲੋਂ ਜੋ amritsar ਦੀਆਂ ਸੜਕਾਂ ਦੇ ਉੱਪਰ ਜਿਹੜਾ ਝੋਨਾ ਖਿਲਾਰ ਕੇ ਜਿਹੜਾ ਭਾਈ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਵਾ, ਜੋ ਮੰਡੀਆਂ ਦੇ ਵਿੱਚ ਇਸ ਟਾਈਮ ਤੇ ਝੋਨੇ ਦੀ ਫਸਲ ਬਾਸਮਤੀ 1509 ਦੀ ਫਸਲ ਜਿਹੜੀ ਰੁੜ ਰਹੀ ਆ, ਉਹਦੇ ਵਿਰੋਧ ਦੇ ਵਿੱਚ ਜਿਹੜਾ ਵਾ ਮੰਡੀਆਂ ਦੇ ਵਿੱਚ ਜਿਹੜਾ ਲੁੱਟ ਹੋਣ ਕਰਕੇ ਕਿਸਾਨ ਅੱਜ ਬਹੁਤ ਨਾਰਾਜ਼ ਆ ਇਹਨਾਂ ਗੱਲਾਂ ਤੋਂ। ਸਭ ਕਾਸੇ ਦੇ ਵਿਰੋਧ ਦੇ ਵਿੱਚ ਜਿਹੜਾ ਵਾ ਸੜਕਾਂ 'ਤੇ ਝੋਨਾ ਖਿਲਾਰ ਕੇ ਰੋਸ ਪ੍ਰਦਰਸ਼ਨ ਜਿਹੜਾ ਕੀਤਾ ਜਾ ਰਿਹਾ ਵਾ। ਕਿਸਾਨ ਬਹੁਤ ਬੇਤਹਾਸ਼ਾ ਨਾਰਾਜ਼ ਆ। ਸੋ ਇਸ ਕਰਕੇ ਤੁਹਾਡੇ ਸਾਹਮਣੇ ਤੁਸੀਂ ਵੇਖ ਸਕਦੇ ਵੀ ਵੱਡੀ ਤਾਦਾਦ ਦੇ ਵਿੱਚ ਜਿਹੜਾ ਵਾ ਸੜਕਾਂ 'ਤੇ ਝੋਨਾ ਖਿਲਾਰ ਕੇ ਆਪਣਾ ਰੋਸ ਪ੍ਰਦਰਸ਼ਨ ਕਿਸਾਨ ਕਰ ਰਹੇ ਆ। ਜਿਹੜੀ ਪੁੱਤਾਂ ਵਾਂਗ ਪਾਲੀ ਹੋਈ ਕਿਸਾਨ ਜਿਹੜੀ ਫਸਲ ਆ, ਕਿਉਂਕਿ ਉਹਨੂੰ ਅੱਜ ਮੰਡੀਆਂ ਦੇ ਵਿੱਚ ਸਹੀ ਰੇਟ 'ਤੇ ਚੁੱਕਿਆ ਨਹੀਂ ਜਾ ਰਿਹਾ। ਸਿਰਫ ਕੱਲ੍ਹ 1800 ਰੁਪਈਏ ਨੂੰ ਜਿਹੜੀ ਆ ਉਹ 1509 ਵਿਕੀ ਆ ਤੇ ਬਹੁਤ ਨਾਰਾਜ਼ਗੀ ਕਿਸਾਨਾਂ ਦੇ ਮਨਾਂ ਦੇ ਵਿੱਚ। ਸੋ ਤੁਸੀਂ ਵੇਖ ਸਕਦੇ ਵੀ ਸੜਕਾਂ 'ਤੇ ਕਿਸਾਨ ਜਿਹੜਾ ਝੋਨਾ ਖਿਲਾਰ ਰਹੇ ਆ। ਸੋ ਬੜੇ ਦੁੱਖ ਦੀ ਖਬਰ ਆ ਭਾਈ ਇਹ।
ਮੋਦੀ ਸਰਕਾਰ ਦੇ ਮੁਰਦਾਬਾਦ ਦੇ ਨਾਅਰੇ ਲਾਏ ਜਾ ਰਹੇ ਆ। ਜੋ ਸੋਚੀ ਸਮਝੀ ਚਾਲ, ਬੜੀ ਕੋਝੀ ਚਾਲ ਹੈ ਸਰਕਾਰ ਦੀ, ਕਿਸਾਨਾਂ ਨੂੰ ਇਸ ਤਰੀਕੇ ਦੇ ਨਾਲ ਖਤਮ ਕਰਨਾ, ਇਸ ਕਿਸਾਨਾਂ ਦੀ ਫਸਲ ਨਾ ਚੁੱਕਣੀ, ਇਹ ਬੜੀਆਂ ਕੋਝੀਆਂ ਚਾਲਾਂ ਵਾ ਸਰਕਾਰ ਦੀਆਂ, ਮਾੜੀਆਂ ਨੀਤੀਆਂ ਇਸ ਤੋਂ ਸਾਬਤ ਹੁੰਦੀਆਂ ਵਾ, ਕਿਉਂਕਿ ਸਰਕਾਰਾਂ ਕਿਸਾਨਾਂ ਦੁਆਰਾ ਕੀਤੇ ਹੋਏ ਕਿਸਾਨ protest ਤੋਂ ਜਿਹੜੀਆਂ ਵਾ ਕਿਤੇ ਨਾ ਕਿਤੇ ਉਹਦਾ ਅੰਦਰ ਖਾਤੇ ਸਰਕਾਰ ਵਿਰੋਧ ਕਰ ਰਹੀ ਆ, ਕਿਉਂਕਿ ਕਿਸਾਨ ਆਪਣੀ ਹੱਕੀ ਮੰਗਾਂ ਮੰਗਦੇ ਆ ਤੇ ਉਹ ਗੁੱਸਾ ਜਿਹੜੀ ਸਰਕਾਰ ਇਸ ਤਰੀਕੇ ਦੇ ਨਾਲ ਕਿਸਾਨਾਂ ਦੇ ਕੱਢ ਰਹੀ ਕਿ ਕਿਸਾਨ ਦੀ ਫਸਲ ਜਿਹੜੀ ਉਹ ਚੁੱਕੀ ਨਹੀਂ ਜਾ ਰਹੀ ਤੇ ਕਿਸਾਨ ਉਸੇ ਨਿਰਾਸ਼ਾ ਵਿੱਚ ਆ ਕੇ ਜਿਹੜਾ ਉਹ ਸੜਕਾਂ ਤੇ ਆਪਣਾ ਜਿਹੜਾ ਝੋਨਾ ਖਿਲਾਰ ਰਿਹਾ ਕਿ ਮੰਡੀਆਂ ਦੇ ਵਿੱਚ ਜਿਹੜੀ ਫਸਲ ਰੁਲ ਰਹੀ ਆ। ਹਾਏ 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 ਹਾਏ, ਮੁਰਦਾਬਾਦ ਮੁਰਦਾਬਾਦ।